ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਤੇ Pind kale ke ਬਲੌਗ ਦੇ ਵਿੱਚ ਜੋ ਮੇਰਾ YouTube family ਮੇਰੇ ਨਾਲ ਜੁੜੀ ਹੈ, ਤੁਹਾਡਾ ਤਹਿ ਦਿਲੋਂ ਧੰਨਵਾਦ। ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਆ, ਬਹੁਤ ਬਹੁਤ ਪਿਆਰ ਦਿੰਦੇ ਆ ਤੁਸੀਂ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ, ਸਾਰਾ ਪਰਿਵਾਰ ਕਰਦਾ ਵਾ, ਕਿਉਂਕਿ ਤੁਸੀਂ ਬਹੁਤ ਪਿਆਰ ਦਿੱਤਾ ਗਾ ਸਾਨੂੰ ਤੁਸੀਂ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਤੇ ਵੀਡੀਓ ਨੂੰ ਜੇ ਕੋਈ ਨਵਾਂ ਜੁੜਿਆ ਤਾਂ ਵੀਡੀਓ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲੇ। ਤੇ ਬਹੁਤ ਧੰਨਵਾਦ ਤੁਹਾਡਾ। ਤੇ ਮੇਰੀਆਂ ਸੂਟਾਂ ਵਾਲੀਆਂ ਵੀਡੀਓ ਨੂੰ ਵੀ ਤੁਸੀਂ ਇੱਦਾਂ ਪਿਆਰ ਦਿਆ ਕਰੋ, ਮੈਂ ਹਰ ਰਿਕੁਐਸਟ ਕਰਦੀ ਹੁੰਦੀ ਹਾਂ। ਜ਼ਰੂਰ ਧੰਨਵਾਦ ਤੁਹਾਡਾ, ਧੰਨਵਾਦ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ। ਤੇ ਮੇਰੇ ਕੱਪੜੇ ਵਾਲੀ ਵੀਡੀਓ ਨੂੰ ਤੁਸੀਂ ਇੱਦਾਂ ਪਿਆਰ ਦਿਆ ਕਰੋ। ਤੇ ਵੈਸੇ ਆਪਾਂ ਗੱਲਾਂ ਤਾਂ ਅੱਜ ਨਹੀਂ ਕਰਨੀਆਂ, ਕਿਉਂਕਿ ਅੱਜ ਆਪਾਂ ਕਰਵਾ ਕੇ ਆਉਣੇ ਕੋਰੀਅਰ ਭੈਣ ਦਿੱਲੀ ਵਾਲਿਆਂ ਦਾ ਸਮਾਨ। ਤੇ ਮੈਨੂੰ ਵੀ ਅੱਜ ਬਾਘੇ ਪੁਰਾਣੇ ਕੰਮ ਸੀਗਾ, ਤੇ ਮੈਂ ਕਿਹਾ ਚਲੋ ਵੀ ਮੈਂ ਨਾਲੇ ਵੀਡੀਓ ਬਣਾ ਜਾ, ਕਿਉਂਕਿ ਹੁਣ ਤੁਰਨ ਨਹੀਂ ਲੱਗੇ ਸੀਗੇ। ਇਹ ਪਤਾ ਕੀ ਗੱਲ ਹੋ ਜਾਂਦੀ, ਜਿਵੇਂ ਮੈਂ ਕਹਿ ਦਿੰਦੀ ਸੀ ਤੁਰਨ ਲੱਗੇ ਸੀਗੇ, ਜ਼ਿਆਦਾਤਰ ਤਾਂ ਵੀ ਸਮਾਨ ਜਿਵੇਂ ਉਹਨਾਂ ਦਾ ਸਵਾਟਰ ਆ, ਬਸ ਅੱਜ ਗਿਆਰਾਂ ਵਜੇ ਬਣਿਆ ਗਾ। ਦੇਖੋ ਜੀ ਹੁਣ ਟਾਈਮ ਵੱਜ ਗਏ ਬਾਰਾਂ ਕੁ ਵੱਜ ਗਏ। ਉਦੋਂ ਬਾਅਦ ਮੈਂ ਸਵਾਟਰ ਬੁਣ ਕੇ ਫਿਰ ਨਹਾਤੀ, ਬਾਅਦ ਚ ਨਹਾਤੇ ਗਿਆਰਾਂ ਵਜੇ। ਤੇ ਜੇ ਮਤਲਬ ਪਹਿਲਾਂ ਬਣਿਆ ਵਿਆ ਹੋਵੇ ਸਮਾਨ, ਮੈਂ ਤੁਹਾਨੂੰ ਫਿਰ ਆਰਾਮਦਾਰੀ ਨਾਲ ਪਹਿਲਾਂ ਵੀਡੀਓ ਦਿਖਾ ਦਾਂ, ਕਿਉਂਕਿ ਜਦੋਂ ਕੋਰੀਅਰ ਕਰਵਾਉਣਾ ਹੁੰਦਾ ਗਾ ਤੇ ਮਸਾਂ ਹੀ ਟਾਈਮ 'ਤੇ ਬਣਾ ਕੇ ਲਿਜਾਈਦਾ ਹੈਗਾ। ਗਿਆਰਾਂ ਕੁ ਵਜੇ, ਗਿਆਰਾਂ ਤੋਂ ਉੱਪਰ ਹੀ ਟਾਈਮ ਸੀਗਾ ਜਦੋਂ ਇਹ ਸਾਰਾ ਮਤਲਬ ਸਿਲਾਈ ਕਰਕੇ ਰੱਖਿਆ ਮੈਂ, ਸਵਾਟਰ ਰਹਿੰਦਾ ਸੀਗਾ। ਤੇ ਇਹਨਾਂ ਦਾ ਭੈਣ ਦਾ ਸੀਗਾ ਇੱਕ ਸਵਾਟਰ ਸੀ, ਪੰਜ ਜੋੜੇ ਜੁਰਾਬਾਂ ਦੇ ਸੀ ਤੇ ਇੱਕ ਕੋਟੀ ਆ। ਤੇ ਤੁਸੀਂ ਜੇ ਇਹਨਾਂ 'ਚ ਤੁਹਾਨੂੰ ਕੋਈ ਪਸੰਦ ਹੋਵੇ ਡਿਜ਼ਾਈਨ ਕਲਰ, ਇਹਨਾਂ ਦਾ ਵਾਈਟ ਕਲਰ ਹੀ ਤੁਹਾਨੂੰ ਪਸੰਦ ਹੋਵੇ, ਤੁਸੀਂ ਮੈਨੂੰ ਬੁੱਕ ਕਰ ਸਕਦੇ ਆ, ਕਿਉਂਕਿ ਮੈਂ ਦਿਖਾਉਣੀ ਮੈਂ ਵੀਡੀਓ 'ਚ ਤਾਂ ਹੁੰਦੀ ਆ, ਇੱਕ ਤਾਂ ਤੁਹਾਨੂੰ ਮੇਰੇ ਹੱਥ ਦੀ ਸਫਾਈ ਦਾ ਪਤਾ ਲੱਗ ਜਾਂਦਾ ਵੀ ਭੈਣ ਕਿਹੋ ਜਿਹਾ ਬਣਵਾਉਂਦੀ ਆ, ਇੱਕ ਤੁਹਾਨੂੰ ਰੇਟ ਦਾ ਪਤਾ ਲੱਗ ਜਾਂਦਾ। ਕਿਉਂਕਿ ਜਿਹੜੀਆਂ ਭੈਣਾਂ ਮਤਲਬ ਵੀ ਇਹ ਵੀ ਮੈਨੂੰ ਆਪ ਹੀ ਕਹਿ ਦਿੰਦੀਆਂ ਵੀ ਜਦੋਂ ਮੇਰੇ ਵੀਡੀਓ ਦੇਖਦੀਆਂ, ਉਹਨਾਂ ਨੂੰ ਇਹ ਹੋ ਜਾਂਦਾ ਭੈਣ ਵੀ ਇਹੋ ਜਿਹਾ ਕਲਰ ਆ ਜਾਂ ਇਹੋ ਜਿਹਾ ਡਿਜ਼ਾਈਨ, ਉਹ ਕਹਿੰਦੇ ਭੈਣ ਜਿਹੜਾ ਤੁਸੀਂ ਐਂ ਫਲਾਨੇ ਥਾਂ ਕੋਰੀਅਰ ਕੀਤਾ ਹੈਗਾ, ਤੁਸੀਂ ਉਹ ਕਲਰ ਬਣਾ ਦਿਓ, ਆਹ ਡਿਜ਼ਾਈਨ ਬਣਾ ਦਿਓ ਖੁਦ, ਕਿਉਂਕਿ ਮੇਰਾ ਆਪ ਦਾ ਬਣਾਇਆ ਹੁੰਦਾ ਡਿਜ਼ਾਈਨ ਮੈਨੂੰ ਵੀ ਸੌਖਾ ਹੋ ਜਾਂਦਾ ਹੈਗਾ। ਤੇ ਜੇ ਹੁਣ ਤੁਸੀਂ ਸਕਰੀਨਸ਼ਾਟ ਦਿਓ ਉਹਦੇ ਵੀ ਥੋੜ੍ਹਾ ਔਖਾ ਹੋ ਜਾਂਦਾ। ਤੇ ਜ਼ਿਆਦਾਤਰ ਭੈਣਾਂ ਮੇਰੀਆਂ ਵੀਡੀਓ ਦੇਖ ਕੇ ਕਹਿੰਦੀਆਂ ਭੈਣ ਜਿਹੜਾ ਤੁਸੀਂ ਫਲਾਣੇ ਥਾਂ ਕੀਤਾ ਕੋਰੀਅਰ, ਸਕਰੀਨਸ਼ਾਟ ਲੈ ਲੈਂਦੀਆਂ ਤੇ ਮੈਨੂੰ ਕਹਿੰਦੀਆਂ ਵੀ ਇਸ ਤਰ੍ਹਾਂ ਬਣਾ ਦਿਓ। ਤੇ ਤੁਹਾਨੂੰ ਵੀ ਜੇ ਚਾਹੀਦਾ ਹੋਇਆ ਤੁਸੀਂ ਜ਼ਰੂਰ ਬਣਵਾਉਣਾ। ਤੇ ਕਿਉਂਕਿ ਬਸ ਵੀ ਆਪਾਂ ਸਾਰੀ ਗਰਮੀ ਬਣਵਾ ਕੇ ਰੱਖਣਾ, ਰਿਕੁਐਸਟ ਆ ਮੇਰੀਆਂ ਭੈਣਾਂ ਦੀ, ਜਿਨ੍ਹਾਂ ਦੇ ਮੇਰੇ ਆਰਡਰ ਲਿਖੇ ਹੋਏ ਸੀ ਖਾਤੇ 'ਚ, ਮੈਂ ਕਾਪੀ ਕਿਸੇ ਦੀ ਖੋਲ੍ਹ ਕੇ ਦੇਖਿਆ ਹੀ ਨਹੀਂ ਹੈਗਾ, ਕਿਉਂਕਿ ਇੰਨਾ ਜ਼ਿਆਦਾ ਕਾਸੀ ਜਿੰਨਾ ਭੈਣਾਂ ਦੇ ਫੋਨ ਆਈ ਜਾਂਦੇ ਜ਼ਿਆਦਾ, ਆਪਾਂ ਉਹਨਾਂ ਦਾ ਆਰਡਰ ਤਿਆਰ ਕਰੀ ਜਾਂਦੇ ਹਾਂ। ਬੁੱਕ ਮੈਂ ਕਿਤਾਬ ਖੋਲ੍ਹ ਕੇ ਨਹੀਂ ਵੇਖੀ ਗੀ ਆਰਡਰਾਂ ਵਾਲੀ ਵੀ ਉਹ ਜਿੰਨੇ ਸੀਗੇ। ਅਤੇ ਬਸ ਆਪਾਂ ਨਾਲ ਦੀ ਨਾਲ ਹੁਣ ਆਪਾਂ ਫਰਕ ਪੈ ਗਿਆ ਦਿਨਾਂ ਦਾ ਵੀ, ਅਤੇ ਆਪਾਂ ਨਾਲ ਦੀ ਨਾਲ ਬਣਾਈ ਜਾਣੇ ਆ ਅਤੇ ਬਸ ਆਪਾਂ ਫੋਨ ਕਾਲ ਲਾ ਦਿੰਦੇ ਹਾਂ। ਅਤੇ ਮੇਰੀਆਂ ਭੈਣਾਂ ਰਿਕੁਐਸਟ ਆ ਵੀ ਇਹ ਨਾ ਸਮਝਿਓ ਵੀ ਹੁਣ ਔਫ ਹੋ ਗਿਆ, ਕਿਉਂਕਿ ਇਹ ਤਾਂ ਹੋਰ ਚੌਂ ਪੰਜਾਂ ਮਹੀਨਿਆਂ ਤੱਕ ਆਪਾਂ ਨੂੰ ਲੋੜ ਪੈਣੀ ਆ। ਅਤੇ ਹੁਣ ਤੁਸੀਂ ਵੀ ਵੇਟ ਕਰਦੇ ਨੇ, ਸਾਰਾ ਸਿਆਲ ਲੰਘਾਤਾ। ਤੁਹਾਡੀ ਵੀ ਮਜਬੂਰੀ ਆ ਅਤੇ ਮੇਰੀ ਵੀ ਮਜਬੂਰੀ ਆ। ਰਿਕੁਐਸਟ ਆ ਮੇਰੀਆਂ ਭੈਣਾਂ ਨੂੰ। ਅਤੇ ਬਸ ਤੁਸੀਂ ਮੈਂ ਤੁਹਾਡੇ ਆਰਡਰ ਕੱਟੀ ਜਾਣੇ ਆ ਅਤੇ ਤੁਸੀਂ ਮਤਲਬ ਆਪਦਾ ਆਰਡਰ ਤੁਸੀਂ ਵੀ ਮੈਨੂੰ ਫੋਨ ਮੈਂ ਤੁਹਾਨੂੰ ਲਾਉਂਗੀ, ਤੁਸੀਂ ਆਪਦਾ ਐਡਰੈਸ ਘੱਲੋ ਤਾਂ ਅਸੀਂ ਗੂਗਲ ਪੇ ਤੁਹਾਨੂੰ ਘੱਲਾਂਗੇ ਅਤੇ ਤੁਸੀਂ ਬਸ ਪੈਸੇ ਭਲ ਪਾਓ ਅਤੇ ਆਪਦਾ ਐਡਰੈਸ ਘੱਲੋ ਅਤੇ ਤੁਹਾਡਾ ਆਰਡਰ ਤੁਹਾਡੇ ਘਰ ਤੱਕ ਪਹੁੰਚੂਗਾ। ਤੁਸੀਂ ਇਹ ਨਹੀਂ ਸੋਚਣਾ ਗਾ ਵੀ ਸੀਜ਼ਨ ਆਫ ਹੋ ਗਿਆ, ਕਿਉਂਕਿ ਆਪਾਂ ਚਲਾਈ ਜਾਣਾ ਕੰਮ। ਕੋਈ ਗੱਲ ਨਹੀਂ, ਜੇ ਕਿਸੇ ਨੇ ਨਾ ਵੀ ਹੋਇਆ ਆਪਾਂ ਐਕਸਟਰਾ ਵੀ ਬੁਣ ਕੇ ਰੱਖੀ ਚੱਲਾਂਗੇ, ਕਿਉਂਕਿ ਇਹ ਚੀਜ਼ 'ਤੇ ਮਿਹਨਤ ਬਹੁਤ ਲੱਗਦੀ ਹੈ ਨਾ। ਅਤੇ ਲਓ ਜੀ, ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ ਗੇ ਅਤੇ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ ਜੀ, ਸਵਾਟਰ ਬਣਿਆ ਹੋਇਆ ਭੈਣ ਦੇ, ਇਹ ਦਿੱਲੀ ਵਾਲੀ ਭੈਣ ਦਾ ਸੀਗਾ ਇਹ। ਦੇਖੋ ਸਵਾਟਰ, ਉਹਨਾਂ ਦੇ ਬੇਟੇ ਦਾ ਬਣਿਆ ਹੋਇਆ ਸਵਾਟਰ ਆ। ਸੋਨੂੰ ਵੀ ਇਸ ਤਰ੍ਹਾਂ ਇਹ ਜੈਂਟਸ ਸਵਾਟਰ ਆ। ਅਤੇ ਸਾਡੇ ਤਾਂ ਵੈਸੇ ਸਵਾਟਰ ਕਹਿੰਦੇ, ਹੋਰ ਤਾਂ ਪਤਾ ਨਹੀਂ ਇਹਨੂੰ ਕੋਈ ਕੁਛ ਹੋਰ ਵੀ ਕਹਿ ਕਹਿੰਦੇ ਹੋਣਗੇ, ਪਰ ਆਪਣੇ ਤਾਂ ਜ਼ਿਆਦਾਤਰ ਇਹਨੂੰ ਸਵਾਟਰ ਕਹਿ ਕੇ ਬੁਲਾਉਂਦੇ ਆ, ਜੈਂਟਸ ਸਵਾਟਰ। ਬਹੁਤ ਹੀ ਖੁੱਲ੍ਹਾ ਡੁੱਲ੍ਹਾ ਹੈਗਾ ਅਤੇ ਐਸਾ ਤੁਸੀਂ ਡਿਜ਼ਾਈਨ ਦੇਖ ਸਕਦੇ ਆ ਅਤੇ ਵਾਈਟ ਕਲਰ ਦਾ ਹੈਗਾ। ਅਤੇ ਇਹ ਭੈਣ ਨੂੰ ਆਪਾਂ ਰੇਟ ਲਾਇਆ ਸੱਤ ਸੌ ਰੁਪਈਆ। ਲਓ ਜੀ, ਤੁਸੀਂ ਵੀ ਦੇਖੋ। ਦੇਖੋ ਜੀ, ਇੱਕ ਭੈਣ ਨੇ ਬਣਵਾਈ ਸੀ ਕੋਟੀ, ਉਹਨਾਂ ਦਾ ਆਪਾਂ ਅੱਗੇ ਵੀ ਕਿੰਨੇ ਵਾਰੀ ਆਰਡਰ ਉਹਨਾਂ ਨੇ ਮੰਗਵਾਇਆ, ਬਹੁਤ ਵਾਰੀ ਆਪਾਂ ਘੱਲਿਆ ਉਹਨਾਂ ਨੂੰ ਅਤੇ ਉਹਨਾਂ ਨੂੰ ਪਸੰਦ ਆਇਆ। ਤੀਜੀ ਚੌਥੀ ਵਾਰ ਉਹਨਾਂ ਕੋਲ ਆਹ ਸਮਾਨ ਆਪਣਾ ਚੱਲਿਆ ਹੈਗਾ। ਲਓ ਜੀ, ਲਓ ਤੁਸੀਂ ਵੀ ਇਸ ਤਰ੍ਹਾਂ ਡਿਜ਼ਾਈਨ ਐਂ ਕੋਟੀ ਬਣਵਾਉਣੀ ਆ ਆਪਦੇ ਲਈ, ਕੋਟੀ ਬਣਵਾ ਸਕਦੇ ਆ। ਆਪਾਂ ਭੈਣ ਨੂੰ ਲਾਇਆ ਇਹਦਾ ਗਿਆਰਾਂ ਸੌ ਰੁਪਈਆ। ਦੇਖੋ ਜੀ, ਬਹੁਤ ਤੁਸੀਂ ਸਫਾਈ ਦੇਖੋ, ਦੇਖੋ ਚੀਜ਼ ਬਣੀ ਆ ਨਾ, ਤੁਹਾਨੂੰ ਆਪ ਦੱਸਦੀ ਆ। ਦੇਖੋ ਜੀ, ਦੇਖੋ ਆਪਣਾ ਹੱਥ ਹੈਗਾ ਕਸਮਾ ਅਤੇ ਕਸਮੇ ਦੇ ਨਾਲ ਹੀ ਇਹ ਚੀਜ਼ਾਂ ਸੋਹਣੀਆਂ ਲੱਗਦੀਆਂ ਗਾ, ਕਿਉਂਕਿ ਮੈਂ ਖੁਦ ਆਪ ਬਣਾਉਣੀ ਆ, ਮੈਂ ਕਿਸੇ ਨੂੰ ਕੰਮ ਇਹ ਦਿੰਦੀ ਨਹੀਂ ਹੈਗੀ, ਕਿਉਂਕਿ ਨਾ ਮੈਨੂੰ ਕਿਸੇ ਦਾ ਕੰਮ ਪਸੰਦ ਆਉਂਦਾ ਗਾ। ਅਤੇ ਮੈਂ ਆਪ ਖੁਦ ਤਾਂ ਮੈਨੂੰ ਜ਼ਿਆਦਾ ਟਾਈਮ ਲੱਗ ਜਾਂਦਾ, ਮੈਂ ਆਪ ਬਣਾਉਣੀ ਆ। ਦੇਖੋ, ਇਹ ਆਪਾਂ ਭੈਣ ਨੂੰ ਲਾਇਆ ਗਿਆਰਾਂ ਸੌ ਰੁਪਈਆ ਰੇਟ ਕੋਟੀ ਦਾ। ਇਹਦੇ ਵਿੱਚ ਤੁਸੀਂ ਕਲਰ ਕੋਈ ਬਣਵਾਉਣਾ ਬਣਵਾਉਣਾ ਚਾਹੁੰਦੇ ਆ, ਕਲਰ ਬਣਵਾ ਸਕਦੇ ਆ, ਹੋਰ ਡਿਜ਼ਾਈਨ ਹੋਰ ਬਣਵਾਉਣਾ, ਹੋਰ ਡਿਜ਼ਾਈਨ ਵੀ ਬਣ ਜੂਗਾ। ਲਓ ਜੀ, ਪੂਰੀ ਬਾਜੂ ਦੀ ਬਾਂਹ ਨੇ। ਲਓ, ਇਹ ਆਪਾਂ ਲਾਇਆ ਗਿਆਰਾਂ ਸੌ, ਕਿਉਂਕਿ ਇਹ ਥੋੜ੍ਹਾ ਹੈਗਾ ਪਤਲੀ ਹੋਈ ਆ ਭੈਣ, ਕਿਉਂਕਿ ਮੰਗਣ ਨੂੰ ਤਾਂ ਵੇਖੋ ਮੈਂ ਭਾਵੇਂ ਤੇਰਾਂ ਸੌ ਮੰਗ ਲੈਂਦੀ, ਤੁਹਾਨੂੰ ਇਹਨਾਂ ਚੀਜ਼ਾਂ ਦਾ ਕੋਈ ਪਤਾ ਨਹੀਂ ਹੈਗਾ ਹੈ ਨਾ, ਪਰ ਆਪਾਂ ਆਪਦੀ ਇਮਾਨਦਾਰੀ 'ਤੇ ਖੜ੍ਹਦੇ ਹਾਂ। ਮੈਂ ਭੈਣ ਨੇ ਪੁੱਛਿਆ ਵੀ ਕਿੰਨੇ ਪੈਸੇ, ਮੈਂ ਗਿਆਰਾਂ ਸੌ ਕਿਹਾ, ਉਹਨਾਂ ਨੇ ਗਿਆਰਾਂ ਸੌ ਰੁਪਈਏ ਆਪਾਂ ਨੂੰ ਇਹਦਾ ਗੂਗਲ ਪੇ ਕੀਤਾ ਹੈਗਾ, ਕਿਉਂਕਿ ਦੇਖੋ ਸਫਾਈ ਬਹੁਤ, ਅਤੇ ਨਹੀਂ ਤਾਂ ਆਮ ਤਾਂ ਕੋਟੀ ਦਾ ਤਾਂ ਮੇਰਾ ਬਾਰਾਂ ਸੌ ਹੀ ਚੱਲਦਾ ਗਾ। ਚਲੋ ਇਹ ਮੈਂ ਆਖਿਆ ਵੀ ਚਲੋ ਭੈਣ ਦਾ ਵੀ ਇਹ ਸਾਈਜ਼ ਛੋਟਾ ਸੀਗਾ, ਚਲੋ ਆਪਾਂ ਨੂੰ ਵੀ ਹੱਕ ਆ ਵੀ ਆਪਾਂ ਵੀ ਥੋੜ੍ਹਾ ਅਗਲੇ ਨੂੰ ਲੈਸ ਕਰਦੀ, ਫਿਰ ਆਪਾਂ ਸੌ ਰੁਪਈਆ ਉਹਨਾਂ ਨੂੰ ਲੈਸ ਕਰਤਾ ਸੀਗਾ।
ਕਿਉਂਕਿ ਭੈਣ ਦੀ ਆਹ ਚੀਜ਼ ਸਤਾਰਾਂ ਆਉਂਦੀ ਆ, ਆਹ ਚੀਜ਼ ਸਤਾਰਾਂ ਆਉਂਦੀ, ਤੁਹਾਨੂੰ ਪਤਾ ਵੀ ਸਤਾਰਾਂ ਵਾਲੇ ਤਾਂ ਪਤਲੇ ਹੀ ਹੁੰਦੇ ਆ। ਤੁਸੀਂ ਇਹ ਨਾ ਸਮਝ ਲਓ ਜਿਨ੍ਹਾਂ ਕੋਲੇ ਗਈਆਂ ਸਾਨੂੰ ਤਾਂ ਬਾਰਾਂ ਸੌ ਹੀ ਲਾਇਆ ਗਾ। ਲਓ ਜੀ, ਬਸ ਆਪਾਂ ਹੁਣ ਤੁਰਨਾ ਹੀ ਆ ਤੇ ਆਪਣੇ ਗਿੱਲ ਸਾਹਿਬ ਚਾਹ ਪੀ ਜਾਂਦੇ ਆ ਤੇ ਆਪਾਂ ਚਾਹ ਪੀ ਕੇ ਮੈਂ ਵੀਡੀਓ ਬਣਾਉਣ ਲੱਗ ਗਏ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਹੀਂ, ਵੀਡੀਓ ਆਪਾਂ ਪਹਿਲਾਂ ਬਣਾ ਲਿਆ ਕਰੀਏ, ਕਿਉਂਕਿ ਟਾਈਮ 'ਤੇ ਹੀ ਸਮਾਨ ਆਪਣਾ ਬਣਦਾ, ਤੁਰਦਿਆਂ ਤੁਰਦਿਆਂ ਤੱਕ ਹੀ ਬਣਦਾ ਹੈਗਾ। ਲਓ ਜੀ, ਆਹ ਜਰਾਬਾਂ ਬਣਵਾਈਆਂ ਭੈਣ ਨੇ, ਪੰਜ ਜੋੜੇ ਜਰਾਬਾਂ ਦੇ ਭੈਣ ਨੇ ਬਣਵਾਏ ਆ। ਪਹਿਲਾਂ ਇਹਨਾਂ ਨੇ ਸੱਤ ਜੋੜੇ ਬਣਵਾਏ ਸੀ, ਤੁਹਾਨੂੰ ਮੈਂ ਅੱਗੇ ਵੀਡੀਓ 'ਚ ਦਿਖਾਇਆ ਗਾ। ਤੇ ਇਹ ਇਹ ਕਹਿੰਦੇ ਸਾਨੂੰ ਪੰਜ ਜੋੜੇ ਹੋਰ ਬਣਵਾ ਦਿਓ। ਲਓ ਜੀ, ਤੁਸੀਂ ਵੀ ਬਣਵਾ ਸਕਦੇ ਆ। ਇਹਦਾ ਆਪਾਂ ਡੇਢ ਡੇਢ ਸੌ ਰੁਪਈਆ ਰੇਟ ਲਾਇਆ ਉਹਨਾਂ ਨੂੰ। ਕਲਰ ਮੈਂ ਆਪਦੇ ਹਿਸਾਬ ਨਾਲ ਹੀ ਬਣਾ ਦਿੰਦੀ ਹੁੰਦੀ ਹਾਂ, ਕਿਉਂਕਿ ਅਗਲਾ ਤੇ ਕੱਲਾ ਹੀ ਕਹਿ ਦਿੰਦਾ ਵੀ ਸਾਨੂੰ ਇੰਨੇ ਜੋੜੇ ਬਣਾ ਦਿਓ। ਲਓ ਜੀ, ਦੇਖੋ ਜੀ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ, ਦੇਖੋ। ਡੇਢ ਡੇਢ ਸੌ ਰੁਪਈਆ ਆਪਾਂ ਰੇਟ ਲਾਇਆ ਉਹਨਾਂ ਨੂੰ। ਦੇਖੋ ਆਹ ਆਪਾਂ ਗ੍ਰੇ ਕਲਰ ਬਣਾਤਾ, ਆਹ ਪਿੰਕ ਕਲਰ ਬਣਾਤਾ ਤੇ ਆਹ ਆਪਾਂ ਬਣਾਤਾ ਯੈਲੋ ਰੈੱਡ ਕਲਰ ਦਾ ਬਣਾਤਾ। ਆਪਾਂ ਪੰਜ ਜੋੜੇ ਬਣਾਤੇ, ਡੇਢ ਡੇਢ ਸੌ ਰੁਪਈਆ ਪੈਕ ਦਾ ਲਾਇਆ। ਤੁਹਾਨੂੰ ਕੋਈ ਲੋੜ ਹੋਵੇ ਤੁਸੀਂ ਮੰਗਵਾ ਸਕਦੇ ਆ, ਆਰਡਰ ਆਪਦਾ ਬੁੱਕ ਕਰ ਸਕਦੇ ਆ। ਲਓ ਜੀ, ਲਓ ਜੀ, ਆਪਾਂ ਹੁਣ ਵੀਡੀਓ ਤਾਂ ਕਰਨ ਲੱਗੇ ਐਂਡ। ਤੇ ਜਿਹੜੇ ਮੇਰੇ ਭੈਣ ਕੋਈ ਨਵੇਂ ਜੁੜੇ ਆ ਵੀਡੀਓ ਦੇ ਨਾਲ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਗਾ ਤੇ ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਲਓ ਜੀ, ਹੁਣ ਆਪਾਂ ਚੱਲਨੇ ਆ ਬਾਘੇ ਪੁਰਾਣੇ, ਮੈਨੂੰ ਕੰਮ ਸੀਗਾ, ਨਾਲ ਪੇ ਕੋਰੀਅਰ ਕਰਵਾਇਆ ਆਵਾਂਗੇ। ਚਲੋ ਜੀ, ਠੀਕ ਆ ਜੀ, ਫਿਰ ਆਪਾਂ ਫੇਰ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ।